ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਦੁਖਦਾ ਜੀ?
ਹਾਂਜੀ, ਲੱਤ ਦੁਖਦੀ ਤੀ ਜੀ, ਨਾਲੇ ਢੂਹੀ ਢੁੱਡਰੀ ਦੁਖਦੀ ਤੀ ਜੀ ਮੇਰੀ।
ਇਹ ਲੱਤ ਢੁੱਡਰੀ ਕਿਉਂ ਦੁਖਦੀ ਸੀ ਜੀ?
ਪਤਾ ਨਹੀਂ ਜੀ, ਗਿਰ ਗਏ ਸੀ ਜੀ ਘਰੇ ਹੀ, ਮੈਂ ਲੋਬੀ 'ਚ ਪੈਰ ਤਿਸਲ ਗਿਆ ਸੀ ਜੀ ਮੇਰਾ। ਬਹੁਤ ਦਵਾਈ ਖਾਧੀ ਆ, ਸਾਲ ਦਵਾਈ ਖਾਧੀ ਆ ਜੀ।
ਗਿਰ ਕਿਵੇਂ ਗਏ ਸੀ ਜੀ?
ਚਾਹ ਡੋਲਤੀ ਸੀ ਬੱਚਿਆਂ ਨੇ, ਪੈਰ ਤਿਸਲ ਗਿਆ ਅੰਦਰ।
ਫਿਰ ਤੁਸੀਂ ਨੀਚੇ ਦੇਖਿਆ ਨਹੀਂ ਜੀ?
ਨਹੀਂ, ਚਾਹ ਵੀ ਉਵੇਂ ਦੀ ਸੀ, ਟਾਈਲਾਂ ਦਾ ਵੀ ਕਲਰ ਉਵੇਂ ਦਾ ਹੀ ਸੀ।
ਹਾਂਜੀ।
ਹਾਂਜੀ, ਪਤਾ ਹੀ ਨਹੀਂ ਲੱਗਿਆ।
ਠੀਕ ਹੈ ਜੀ। ਵੀ ਮਤਲਬ ਹੁਣ ਪਹਿਲਾਂ ਲੱਤ ਠੀਕ ਹੋ ਗਈ ਸੀ?
ਹਾਂਜੀ, ਹੁਣ ਤਾਂ ਠੀਕ ਆ। ਮੈਨੂੰ ਦੂਏ ਤੀਏ ਦਿਨੇ ਫਰਕ ਪੈ ਗਿਆ ਸੀ, ਯਾਨੀ ਮੇਰੀ ਲੱਤ ਬਹੁਤ ਔਖੀ ਸੀ, ਮੈਂ ਰਾਤ ਨੂੰ ਕੂਕਾ ਮਾਰਦੀ ਸੀ।
ਹਾਂਜੀ।
ਡੇਢ ਸਾਲ ਦਵਾਈ ਖਵਾਈ ਆ ਮੇਰੇ ਘਰਦਿਆਂ ਨੇ ਮੈਨੂੰ।
ਠੀਕ ਹੈ ਜੀ।
ਦੀ ਹਾਂਜੀ, ਦੋ ਬੇਟੇ ਨੇ ਜੀ, ਮੇਰੇ ਘਰ ਵਾਲਾ, ਸੱਸ ਆ ਜੀ।
ਘਰੇ ਕੌਣ ਕੌਣ ਆ ਜੀ ਤੁਹਾਡੇ? ਠੀਕ ਹੈ। ਹਾਂਜੀ, ਇੱਧਰ ਨੂੰ ਹੋਇਓ ਥੋੜਾ ਜਿਹਾ ਫਿਰ। ਅੱਛਾ, ਕੌਣ ਕੌਣ ਨੇ ਤੁਹਾਡੇ ਘਰੇ ਜੀ?
ਦੋ ਬੇਟੇ ਨੇ ਤੇ ਘਰ ਵਾਲੇ ਨੇ, ਸੱਸ ਆ ਤੇ ਦਰਾਣੀਆਂ, ਦਿਓਰ ਆ, ਦੋ ਬੱਚੇ ਉਹਨਾਂ ਦੇ ਨੇ।
ਹਾਂਜੀ। ਹਾਂਜੀ। ਅੱਛਾ, ਕਿਤੇ ਇਹ ਸੱਸ ਦਿਓਰ ਨੂੰ ਦੇਖ ਕੇ ਤਾਂ ਨਹੀਂ ਮਤਲਬ?
ਨਾ ਜੀ, ਅਸੀਂ ਉਹ ਅੱਡ ਨੇ, ਅਸੀਂ ਅੱਡ ਆ।
ਅੱਛਾ ਜੀ।
ਹਾਂਜੀ।
ਮੈਂ ਕਿਹਾ ਕਈ ਵਾਰ ਗੁੱਸਾ ਨਾ ਕਰਿਓ, ਕਈ ਵਾਰ ਹੁੰਦੀਆਂ ਨੇ ਵਿੱਚ ਬੀਬੀਆਂ ਨਾ, ਮਤਲਬ ਕਹਿੰਦੇ ਨੇ ਉਹ ਕੰਮਾਂ ਨੂੰ ਦੇਖ ਕੇ ਮੇਰੇ ਤਾਂ ਆਹ ਦੁਖਦਾ, ਆਹ ਦੇਖਦਾ, ਮੈਂ ਕਿਉਂ ਕਰਾਂ, ਮੇਰੀ ਦਰਾਣੀ ਕੰਮ ਕਰੇ।
ਨਾ ਜੀ, ਨਹੀਂ ਜੀ। ਨਾ ਜੀ, ਅਸੀਂ ਅੱਡ ਵਿੱਡ ਹਾਂ ਜੀ ਦੋਨੇ।
ਅੱਛਾ, ਅੱਡ ਵਿੱਡੋ ਹੀ।
ਹਾਂਜੀ, ਵਿਹੜਾ ਇੱਕ ਹੀ ਆ ਸਾਡਾ, ਦੋਨੇ ਅਸੀਂ ਭੈਣਾਂ ਭੈਣਾਂ, ਮਾਮੇ ਦੀ ਕੁੜੀ ਆ ਜੀ ਉਹ ਮੇਰੇ।
ਅੱਛਾ, ਪਹਿਲੀ ਖੜਕ ਗਈ ਸੀ ਫਿਰ?
ਨਾ ਜੀ, ਬਥੇਰਾ ਪਿਆਰਾ ਹੈ। ਤਿੰਨ ਭੈਣਾਂ ਸੀ, ਦੂਈ ਭੈਣ ਗੁਰਦੁਆਰੇ ਰਹਿੰਦੇ ਨੇ, ਪਾਠ ਕਰਦਾ ਏ ਜੀਜਾ।
ਅੱਛਾ ਜੀ।
ਅਸੀਂ ਦੋਨੇ ਹੀ ਆ, ਦੋਨੇ ਭੈਣਾਂ ਘਰੇ।
ਠੀਕ ਹੈ।
ਘਰ ਦੇ ਕੰਮਾਂ ਤੇ ਚਲੇ ਜਾਂਦੇ ਨੇ ਸੱਸ ਵੀ ਤੇ ਇੱਧਰ ਉਰਾਂ ਪਰਾਂ ਚਲੇ ਜਾਂਦੇ ਨੇ, ਦੋਨੇ ਆ ਘਰੇ, ਲੜਨਾ ਕਿਹਦੇ ਨਾਲ ਆ ਜੀ ਅਸੀਂ।
ਹੂੰ। ਠੀਕ ਹੈ ਜੀ।
ਹਾਂਜੀ।
ਹੁਣ ਤੁਹਾਡੀ ਮਤਲਬ ਲੱਤ ਕਹਿ ਰਹੇ ਸੀ ਠੀਕ ਆ, ਓਕੇ ਆ?
ਹਾਂਜੀ, ਹੈ ਠੀਕ ਆ ਜੀ, ਕੋਈ ਪ੍ਰੋਬਲਮ ਨਹੀਂ ਹੁਣ ਲੱਤ ਦੀ।
ਇਹ ਬਾਪੂ ਜੀ ਨੇ ਕਿਵੇਂ ਠੀਕ ਕੀਤੀ ਲੱਤ ਜੀ?
ਬਾਪੂ ਨੇ ਜੀ ਗਲਾਸੀਆਂ ਲਾਈਆਂ ਤੇ ਜੀ ਮੇਰੇ।
ਗਲਾਸੀਆਂ ਲਾਈਆਂ ਬਾਪੂ ਨੇ ਤੁਹਾਡੇ ਤੇ ਜੀ?
ਹਾਂਜੀ। ਹਾਂਜੀ।
ਠੀਕ ਆ।
ਹਾਂਜੀ।
ਠੀਕ ਹੈ। ਤੇ ਹੁਣ ਫਿਰ ਹੋਰ ਕਿਹੜੀ ਬਿਮਾਰੀ ਰਹਿ ਗਈ ਜੀ?
ਹੁਣ ਤਾਂ ਜੀ ਕੋਈ ਨਹੀਂ ਜੀ, ਹੁਣ ਤਾਂ ਠੀਕ ਆ ਜੀ।
ਨਹੀਂ, ਲੱਤ ਤਾਂ ਹੋ ਗਈ, ਇੱਕ ਤੁਸੀਂ ਹੋਰ ਦੱਸ ਰਹੇ ਸੀ ਜੀ।
ਉਹ ਤਾਂ ਜੀ ਹਾਂਜੀ, ਉਦਣ ਹੀ ਠੀਕ ਕਰਤੀ ਸੀ ਦੋਨੇ।
ਤੁਹਾਨੂੰ ਯਾਦ ਨਹੀਂ ਆਇਆ, ਬੇਬੇ ਜੀ ਨੂੰ ਯਾਦ ਆ ਤੁਹਾਡਾ ਕੀ ਕੀ ਦੁਖਦਾ।
ਅੱਛਾ ਜੀ, ਢੂਹੀ ਦੁਖਦੀ ਸੀ ਤੇ ਲੱਤ ਤੇ ਇੱਕ ਢੁੱਡਰੀ।
ਠੀਕ ਹੈ ਜੀ।
ਹਾਂਜੀ, ਉਦਣ ਹੀ ਚੱਕਤੀ ਸੀ ਬਾਪੂ ਨੇ, ਪਰ ਉਦਣ ਤੋਣੀ-ਤੋਣੀ ਹੋ ਗਈ ਜੀ, ਗਰਮੀ ਬਹੁਤ ਆਈ ਮੈਨੂੰ।
ਬਾਪੂ ਨੇ ਟੁੰਡਰੀ ਚੱਕ ਕੇ ਤੋਣੀ-ਤੋਣੀ ਕਰਤੇ।
ਹਾਂਜੀ, ਬਹੁਤ ਔਖੇ ਸੀ ਜੀ, ਮੇਰੇ ਤੋਂ ਬੈਠੇ ਨਹੀਂ ਤੀ ਜਾਂਦਾ।
ਠੀਕ ਹੈ ਜੀ।
ਹਾਂਜੀ।
ਹੁਣ ਢੂਹੀ ਵਾਲਾ ਮਤਲਬ ਮਸਲਾ ਠੀਕ ਆਇਆ ਕਿ
ਹਾਂਜੀ, ਹੈ ਠੀਕ ਆ ਜੀ ਹੁਣ ਤਾਂ।
ਨਹੀਂ? ਢੂਹੀ ਕਿਵੇਂ ਬਾਪੂ ਜੀ ਨੇ ਠੀਕ ਕੀਤੀ ਜੀ?
ਉਹਨਾਂ ਨੇ ਜੀ ਪਾਣੀ ਪਾ ਕੇ ਹੀ ਗਲਾਸੀਆਂ ਲਾਈਆਂ ਤੀਆਂ ਜੀ।
ਨਹੀਂ, ਮੈਂ ਸਮਝੀ ਨਹੀਂ ਵੀ ਗਲਾਸ 'ਚ ਪਾਣੀ ਪਾ ਕੇ ਫਿਰ ਪਾਣੀ ਕਿਵੇਂ ਠੀਕ ਆਇਆ ਹੋਊਗਾ ਜੀ?
ਪਤਾ ਨਹੀਂ ਜੀ, ਜਦੋਂ ਖਿੱਚ ਪੈ ਕੇ ਪਾਣੀ ਐ ਲੀਰ ਜੀ ਖਿੱਚਤੀ ਜੀ ਇਹਨਾਂ ਨੇ।
ਅੱਛਾ, ਲੀਰ ਪਾਣੀ ਪਾ ਕੇ ਐਂ ਲੀਰ ਖਿੱਚਤੀ ਜੀ।
ਹਾਂਜੀ।
ਬਸ ਫਿਰ ਤੁਸੀਂ ਕਾਇਮ ਹੋ ਕੇ ਉੱਠੇ ਵੀ ਠੀਕ ਆ ਬਾਪੂ।
ਹਾਂਜੀ, ਦੂਏ ਦਿਨੇ ਪਤਾ ਲੱਗ ਗਿਆ ਤੀ ਜੀ ਮੈਨੂੰ, ਫਰਕ ਪੈ ਗਿਆ ਤੀ।
ਅੱਛਾ ਜੀ।
ਹਾਂਜੀ।
ਇਹੋ ਜਿਹਾ ਕਿਹੜਾ ਜਾਦੂ ਹੈ ਜੀ?
ਪਤਾ ਨਹੀਂ ਜੀ, ਉਹ ਮਾਮਾ ਜੀ ਨੂੰ ਪਤਾ ਜੀ ਕੀ ਜਾਦੂ ਆ।
ਠੀਕ ਹੈ, ਠੀਕ ਹੈ। ਹੁਣ ਤੁਹਾਡੀ ਲੱਤ ਵੀ ਠੀਕ ਹੋ ਗਈ, ਹੁਣ ਤੁਹਾਡੀ ਡਿਸਕ ਵੀ ਠੀਕ ਹੋ ਗਈ।
ਹਾਂਜੀ। ਹਾਂਜੀ, ਹੈ ਠੀਕ ਹੈ ਜੀ।
ਤੀਜੀ ਕਿਹੜੀ ਬਿਮਾਰੀ ਦੱਸੀ ਸੀ ਜੀ?
ਢੁੱਡਰੀ ਤੀ ਜੀ ਹੋਈ ਵੀ।
ਟੁੱਡਰੀ ਇਹ ਕਾਹਤੋਂ ਹੋ ਜਾਂਦੀ ਹੈ ਜੀ?
ਪਤਾ ਨਹੀਂ ਜੀ, ਜਦੋਂ ਮੈਂ ਗਿਰੀ ਹਾਂ ਉਦੋਂ ਹੀ ਕੁਛ ਹੋਇਆ ਸੀ।
ਅੱਛਾ ਜੀ। ਨਾਲੇ ਇਹ ਤਾਂ ਕਹਿੰਦੇ ਬੱਚਿਆਂ ਦੇ ਹੁੰਦੀ ਹੁੰਦੀ ਸੀ ਜੀ।
ਪਤਾ ਨਹੀਂ ਜੀ, ਬੱਚਿਆਂ ਬਾਰੇ ਤਾਂ ਬੱਚਿਆਂ ਦੀ ਵੀ ਹੋ ਜਾਂਦੀ ਹੋਊ।
ਹਾਂਜੀ, ਨਹੀਂ ਕਹਿੰਦੇ ਨੇ ਵੀ ਜ਼ਿਆਦਾਤਰ ਬੱਚਿਆਂ ਦੇ ਹੁੰਦੀ ਹੈ, ਵੀ ਆਪਣੀ ਤਾਂ ਚਲੋ ਹੁਣ ਉਮਰ ਹੋ ਜਾਂਦੀ ਹੈ ਹਨਾ, ਉਸ ਤੋਂ ਬਾਅਦ ਹੀ।
ਹਾਂਜੀ।
ਠੀਕ ਹੈ।
ਹਾਂਜੀ, ਇਹ ਤਾਂ
ਫਿਰ ਬਾਪੂ ਜੀ ਨੇ ਢੁੱਡਰੀ ਕਿਵੇਂ ਠੀਕ ਕੀਤੀ ਸੀ ਜੀ?
ਪਤਾ ਨਹੀਂ ਜੀ, ਐਵੇਂ ਹੀ ਚੱਕੀ ਸੀ ਬਾਪੂ ਨੇ, ਮਤਲਬ ਐ ਹੱਥ ਲਾ ਕੇ ਐਵੇਂ ਚੱਕਤੀ ਸੀ।
ਠੀਕ। ਠੀਕ।
ਹਾਂਜੀ।
ਹਾਂਜੀ, ਹੁਣ ਤੁਹਾਡੀ ਢੁੱਡਰੀ ਤਾਂ ਠੀਕ ਹੈ ਜੀ?
ਹਾਂਜੀ।
ਹੁਣ ਹੋਰ ਚੌਥੀ ਕੋਈ ਹੋਰ ਤਾਂ ਨਹੀਂ ਬਿਮਾਰੀ ਹੈ ਜੀ?
ਨਾ ਜੀ।